ਜਦੋਂ ਗੁਰਦੇ ਸਾਫ਼ ਕਰਦੇ ਆ, ਬੜੀਆਂ ਵੱਡੀਆਂ ਸੂਈਆਂ ਲਾਉਂਦੇ ਆ ਮੇਰੇ ਪ੍ਰਾਈਵੇਟ ਪਾਰਟ ਦੇ ਲਾਗੇ। ਬੜਾ ਦਰਦ ਹੁੰਦਾ, ਮੈਂ ਬੜਾ ਰੋਂਦਾ ਉੱਥੇ। ਮੇਰਾ ਇਲਾਜ ਕਰਾ ਦਿਓ, ਮੈਨੂੰ ਠੀਕ ਕਰਵਾ ਦਿਓ, ਪਹਿਲੋਂ ਵਰਗਾ ਕਰ ਦਿਓ।
ਅਕਸਰ ਹੀ ਇੱਕ ਸਵਾਲ ਉੱਠਦਾ, ਵੀਰੇ ਤੁਸੀਂ ਕਦੀ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਤਾਂ ਨਹੀਂ ਕੀਤਾ?
ਨਹੀਂ ਵੀਰ, ਮੈਂ ਕਦੇ ਕੋਈ ਨਸ਼ਾ ਨਹੀਂ ਕੀਤਾ। ਮੈਨੂੰ ਤੇ ਜਿੰਮ ਦਾ ਵੀ ਬੜਾ ਸ਼ੌਂਕ ਸੀਗਾ।
ਅੱਛਾ ਜੀ। ਅ, ਇਨਸਾਨ ਕਦੀ ਨਹੀਂ ਸੋਚਦਾ ਕਿ ਉਸ ਤੇ ਕਿਸ ਸਮੇਂ ਕਿਹੋ ਜਿਹਾ ਸਮਾਂ ਆ ਜਾਣਾ। ਵੀਰ ਜੀ, ਕਦੀ ਸੋਚਿਆ ਸੀ ਕਿ ਅੱਜ ਅਜਿਹੇ ਹਾਲਾਤ ਹੋਣਗੇ ਤਾਂ ਮੰਗਣਾ ਪੈ ਜਾਊਗਾ? ਤੁਸੀਂ ਦੇਖ ਰਹੇ ਹੋ Punjab now TV U S A ਤੇ ਮੈਂ ਹਾਂ ਦਲਜੀਤ ਸਿੰਘ। ਇਸ ਵੇਲੇ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਤਰਨਤਾਰਨ ਹਲਕੇ ਦੇ ਪਿੰਡ ਸੋਹਲ ਦੇ ਵਿੱਚ ਮੌਜੂਦ ਹਾਂ ਤੇ ਇਹ ਤਸਵੀਰ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਵਿਖਾ ਦਿੱਤੀ ਜਾਵੇ ਕਿ ਪਿਛਲੇ ਤਿੰਨ ਮਹੀਨਿਆਂ ਤੋਂ ਇਹ ਵੀਰ ਜਿਹੜਾ ਗੁਰਦੇ ਖਰਾਬ ਹੋਣ ਕਰਕੇ ਮੰਜੇ ਤੇ ਹੈ ਤੇ ਅੱਜ ਇਲਾਜ ਲਈ ਕਿਸੇ ਦਾਨੀ ਸੱਜਣ ਨੂੰ ਉਡੀਕ ਰਿਹਾ ਹੈ ਪੂਰਾ ਪਰਿਵਾਰ, ਕਿਉਂਕਿ ਜੋ ਕੁਝ ਉਹਨਾਂ ਦੇ ਕੋਲ ਹੈਗਾ ਸੀ ਉਹ ਵੱਟ ਵੇਚ ਕੇ ਜਿਹੜਾ ਇਸ ਵੀਰ ਤੇ ਲਗਾ ਚੁੱਕੇ ਹਨ ਅਤੇ ਡਾਕਟਰਾਂ ਨੇ ਜਿਹੜਾ ਦਸ ਤੋਂ ਬਾਰਾਂ ਲੱਖ ਦਾ ਖਰਚਾ ਦੱਸਿਆ ਹੈ ਤੇ ਆਹ ਹਾਲਾਤ ਨੇ ਉਸ ਪਰਿਵਾਰ ਦੇ। ਵੀਰ ਦੀਆਂ ਰਿਪੋਰਟਾਂ ਵੀ ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋਗੇ, ਘਰ ਦੇ ਹਾਲਾਤ ਵੀ ਜਿਹੜੇ ਨੇ ਉਹ ਤਸਵੀਰਾਂ 'ਚ ਵੇਖ ਰਹੇ ਹੋਗੇ। ਪਰਿਵਾਰ ਸਾਡੇ ਨਾਲ ਮੌਜੂਦ ਹੈ, ਵੀਰ ਦਾ ਭਰਾ ਹੈ। ਅਹ ਵੀਰ ਜੀ, ਕੀ ਨਾਮ ਹੈ ਇਸ ਵੀਰ ਦਾ ਜੀ?
ਜੀ, ਉਹਦਾ ਨਾਂ ਜੀ ਗੁਰਪਿੰਦਰ ਸਿੰਘ ਆ ਜੀ।
ਜੀ।
ਹਾਂਜੀ, ਤੇ ਉਮਰ ਬਾਈ ਸਾਲ ਆ ਜੀ।
ਬਾਈ ਸਾਲ ਉਮਰ। ਤੁਹਾਡਾ ਵੀਰ ਜੀ ਕੀ ਨਾਮ ਹੈ?
ਮੇਰਾ ਨਾਂ ਗੁਰਜੰਟ ਸਿੰਘ ਹੈ ਜੀ।
ਅੱਛਾ ਵੀਰ ਜੀ, ਕੀ ਹਾਲਾਤ ਨੇ ਘਰ ਦੇ? ਤੁਸੀਂ ਫਿਰ ਇਹ ਕਿੰਨੇ ਸਮੇਂ ਤੋਂ ਵੀਰ ਮੰਜੇ ਤੇ ਆ, ਕਿਵੇਂ ਇਲਾਜ ਕਰਾ ਰਹੇ ਹੋ, ਕੀ ਹਾਲਾਤ ਨੇ ਘਰ ਦੇ?
ਹਾਲਾਤ ਜੀ ਤੁਸੀਂ ਵੇਖ ਹੀ ਸਕਦੇ ਜੇ, ਬਾਕੀ ਇਹ ਹੋ ਗਿਆ ਢਾਈ ਕੁ ਮਹੀਨੇ ਹੋ ਗਏ ਸਾਨੂੰ ਇਲਾਜ ਕਰਾਉਂਦੇ ਨੂੰ। ਜਿੰਨਾ ਤੱਕ ਤੁਸੀਂ ਹਸਪੀਟਲ ਐਡਮਿਟ ਰਹੇ ਆ, ਉਦੋਂ ਤੱਕ ਸਾਡਾ ਯਾਨੀ ਕਿ ਢਾਈ ਤੋਂ ਤਿੰਨ ਲੱਖ ਰੁਪਇਆ ਖਰਚਾ ਆ ਚੁੱਕਿਆ ਸੀ ਜਦੋਂ ਐਡਮਿਟ ਦੇ ਜਦੋਂ ਰਹੇ ਆ।
ਜੀ। ਅੱਛਾ ਜੀ।
ਉਸ ਤੋਂ ਬਾਅਦ ਹੁਣ ਥੋੜ੍ਹਾ ਥੋੜ੍ਹਾ ਆਈ ਜਾਂਦਾ ਵਾ, ਹਫ਼ਤੇ 'ਚ ਯਾਨੀ ਕਿ ਦੋ ਵਾਰ ਜਾਂਦੇ ਡਾਇਲਸਿਸ ਕਰਾਉਣ ਅਤੇ ਇੱਕ ਵਾਰ ਸਾਡਾ ਤਿੰਨ ਕੁ ਹਜ਼ਾਰ ਬੱਤੀ ਸੌ ਰੁਪਇਆ ਖਰਚਾ ਆ ਜਾਂਦਾ ਵਾ ਅਤੇ ਹਫ਼ਤੇ 'ਚ ਦੋ ਵਾਰ ਜਾਈਦਾ ਵਾ ਡਾਇਲਸਿਸ ਕਰਾਉਣ।
ਜੀ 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 ਵੀਰ ਜੀ, ਤੁਸੀਂ ਖਬਰਾਂ 'ਚ ਵੇਖਦੇ ਹੋਣੇ ਕਿ ਕਿਵੇਂ ਜਿਹੜੇ ਪੰਜਾਬੀ ਕਲਾਕਾਰ ਵੀ ਨੇ ਸਾਡੇ ਵੀਰ, ਉਹ ਵੀ ਮਦਦ ਕਰਨ ਲਈ ਅੱਗੇ ਆ ਰਹੇ ਨੇ। ਤਾਂ ਉਮੀਦ ਕੀ ਹੈ ਕਿ ਹੁਣ ਜਿਵੇਂ ਤੁਸੀਂ ਇਲਾਜ ਕਰਾ ਚੁੱਕੇ ਜੇ, ਤੁਹਾਡੇ ਘਰ ਕੋਈ ਹੁਣ ਪੈਸਾ ਵੀ ਨਹੀਂ ਇਲਾਜ ਕਰਾਉਣ ਨੂੰ, ਕੀ ਦਾਨੀ ਸੱਜਣਾ ਨੂੰ ਮਦਦ ਦੀ ਅਪੀਲ ਕਰਨੀ ਚਾਹੋਗੇ?
ਹਾਂਜੀ ਹਾਂਜੀ।
ਤੁਸੀਂ ਵੇਖਦੇ ਹੋ ਜਿਹੜੇ ਦਾਨੀ ਸੱਜਣ ਸਮੇਂ-ਸਮੇਂ ਤੇ ਅਜਿਹੇ ਪਰਿਵਾਰਾਂ ਦੀ ਬਾਂਹ ਫੜਦੇ ਨੇ, ਕਿਵੇਂ ਦੀ ਤੁਹਾਡੀ ਮਦਦ ਹੋ ਜੇ ਕਿ ਜਿਹੜਾ ਇਸ ਵੀਰ ਦਾ ਇਲਾਜ ਹੋ ਸਕੇ?
ਬਿਲਕੁਲ ਜੀ, ਬਹੁਤ ਆਪਣੇ ਪੰਜਾਬ 'ਚ ਬਹੁਤ ਭਲੇ ਲੋਕ ਆ, ਦੁਨੀਆ 'ਚ ਭਲੇ ਲੋਕ ਤੋਂ ਬਹੁਤ ਵਧੀਆ ਰਹਿੰਦੇ ਲੋਕ ਅਤੇ ਬਾਕੀ ਆਪਾਂ ਨੂੰ ਕੁਝ ਨਹੀਂ ਚਾਹੀਦਾ, ਸਿਰਫ ਆਪਾਂ ਨੂੰ ਇਲਾਜ ਹੀ ਚਾਹੀਦਾ ਮੁੰਡੇ ਦਾ, ਆਪਣਾ ਤੰਦਰੁਸਤੀ ਹੋਣਾ ਚਾਹੀਦਾ ਵਾ ਜੀ।
ਜੀ ਜੀ।
ਹਾਂਜੀ।
ਵੀਰ ਜੀ, ਅ, ਇਨਸਾਨ ਕਦੀ ਨਹੀਂ ਸੋਚਦਾ ਕਿ ਉਸ ਤੇ ਕਿਸ ਸਮੇਂ ਕਿਹੋ ਜਿਹਾ ਸਮਾਂ ਆ ਜਾਣਾ।
ਵੀਰ ਜੀ, ਕਦੀ ਸੋਚਿਆ ਸੀ ਕਿ ਅੱਜ ਅਜਿਹੇ ਹਾਲਾਤ ਹੋਣਗੇ ਤਾਂ ਮੰਗਣਾ ਪੈ ਜਾਊਗਾ?
ਨਾ ਜੀ, ਬਿਲਕੁਲ ਨਹੀਂ ਜੀ। ਆਪਾਂ ਜਿੰਨੇ ਕੁ ਕਮਾਉਂਦੇ ਹਾਂ ਉਨੇ ਕੁ ਆਪਾਂ ਰੋਟੀ ਪਾਣੀ ਪ੍ਰਸ਼ਾਦਾ ਵਧੀਆ ਚੱਲਦਾ ਸੀ ਅਤੇ ਬਾਕੀ ਇੰਨਾ ਨਹੀਂ ਸੀ ਵੀ ਇੰਨਾ ਲੱਖਾਂ ਰੁਪਈਆਂ ਦਾ ਆਪਾਂ ਇਲਾਜ ਕਰਾ ਸਕੀਏ, ਜਿਹੜਾ ਉਹ ਨਹੀਂ ਆਪਣੇ ਕੋਲ ਗੁੰਜਾਇਸ਼ ਹੈਗੀ ਇਸ ਟਾਈਮ।
ਜੀ। ਜੀ।
ਅਤੇ ਜਿੰਨਾ ਕੁ ਹੈਗਾ ਸੀ ਉਨਾ ਕੁ ਆਪਾਂ ਖਰਚ ਚੁੱਕੇ ਹਾਂ, ਬਾਕੀ ਆਪਣੇ ਕੋਲ ਅਜੇ ਤੱਕ ਗੁੰਜਾਇਸ਼ ਨਹੀਂ ਹੁਣ ਅਗਾਂਹ ਹੈਗੀ।
ਜੀ ਜੀ।
ਹਾਂਜੀ।
ਸੋ ਵੀਰ ਦੀ ਮਾਤਾ ਜੀ ਵੀ ਮੌਜੂਦ ਹੈ। ਮਾਤਾ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਬਲਜੀਤ ਕੌਰ ਹੈ ਜੀ।
ਅੱਛਾ ਮਾਤਾ ਜੀ, ਕਿੰਨੇ ਚਿਰ ਤੋਂ ਇਹ ਹਾਲਾਤ ਨੇ ਵੀਰ ਦੇ ਤੇ ਘਰ ਦਾ ਵੀ ਹਾਲਾਤ ਅਸੀਂ ਵੇਖ ਰਹੇ ਹਾਂ। ਜਿਹੜੇ ਸਮੇਂ-ਸਮੇਂ ਤੇ ਦਾਨੀ ਸੱਜਣ ਜਿਹੜੇ ਆ ਉਹ ਅਜਿਹੇ ਵੀਰਾਂ ਦਾ ਇਲਾਜ ਕਰਾਉਂਦੇ ਨੇ, ਬਾਂਹ ਫੜਦੇ ਨੇ, ਫਿਰ ਉਹਨਾਂ ਨੂੰ ਕੀ ਅਪੀਲ ਵੀ ਕਰਨੀ ਚਾਹੋਗੇ ਜੀ?
ਹਾਂਜੀ, ਅਸੀਂ ਇਹੋ ਕਰਨ ਕਰਨਾ ਚਾਹੁੰਦੇ ਵੀ ਸਾਡੇ ਮੁੰਡੇ ਦਾ ਇਲਾਜ ਹੋ ਜੇ।
ਮੁੰਡੇ ਦਾ ਇਲਾਜ ਹੋਵੇ।
ਹਾਂਜੀ।
ਸਹੀ। ਮਾਤਾ ਜੀ, ਮਾਂ ਨੂੰ ਹਮੇਸ਼ਾ ਇੱਕ ਤਾਂਘ ਰਹਿੰਦੀ ਹੈ ਕਿ ਉਸਦਾ ਬੱਚਾ ਜਵਾਨ ਹੋਵੇ, ਕੰਮ ਤੇ ਜਾਵੇ, ਉਸਦਾ ਵਿਆਹ ਕਰਨਾ ਹੈ। ਲੇਕਿਨ ਜਦੋਂ ਤੁਸੀਂ ਇਹ ਹਾਲਾਤ 'ਚ ਵੇਖਦੇ ਫਿਰ ਮਨ ਦੀ ਸਥਿਤੀ ਕੀ ਰਹਿੰਦੀ ਉਦੋਂ? ਮਨ ਨੂੰ ਕਿੰਨਾ ਕੁ ਦੁੱਖ ਹੁੰਦਾ ਹੈ?
ਬਹੁਤ ਬਹੁਤ ਦੁੱਖ ਹੁੰਦਾ ਜੀ।
ਅੱਛਾ ਜੀ।
ਹਾਂਜੀ।
ਕਦੀ ਸੋਚਿਆ ਸੀ ਇਹ ਦਿਨ ਵੀ ਵੀ ਆਊਗਾ ਕਿ ਜਿਹੜਾ ਮਨ ਇੰਨਾ ਉਦਾਸ ਹੋਊਗਾ?
ਨਾ ਨਾ। ਨਾ ਹੀ ਇਹੋ ਹੀ ਚਾਹੁੰਦੇ ਵੀ ਸਾਡਾ ਬੇਟਾ ਪਹਿਲਾਂ ਵਰਗਾ ਹੋ ਜੇ, ਠੀਕ ਹੋ ਜੇ।
ਪਹਿਲਾਂ ਵਰਗਾ ਹੋਵੇ।
ਹਾਂਜੀ।
ਬਿਲਕੁਲ, ਇੱਕ ਮਾਂ ਦਾ ਦਿਲ ਜਿਹੜਾ ਹੁੰਦਾ ਹਮੇਸ਼ਾ ਹੀ ਇਹੀ ਸੋਚਦਾ। ਆਪਾਂ ਵੈਸੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਦੋਸਤੋ, ਵੀਰ ਨਾਲ ਜ਼ਿਆਦਾ ਗੱਲਬਾਤ ਨਹੀਂ ਕਰ ਸਕਦੇ, ਪਰ ਥੋੜ੍ਹੇ ਲਫ਼ਜ਼ਾਂ ਦੇ ਵਿੱਚ ਉਹਦੇ ਵੱਲੋਂ ਇੰਨਾ ਜ਼ਰੂਰ ਕਵਾਂਗੇ ਵੀ ਵੀਰ ਦੀ ਤੁਸੀਂ ਮਦਦ ਕਰਿਓ। ਉਹ ਵੀ ਤੁਹਾਨੂੰ ਦੱਸ ਦਿੰਦਾ ਕਿ ਵੀਰੇ ਮਦਦ। ਵੀਰੇ, ਮੈਂ ਇੱਕ ਅ, ਸਪਸ਼ਟ ਤੌਰ ਤੇ ਇੱਕ ਗੱਲ ਕਰਨੀ ਚਾਹੁੰਦਾ। ਬੜੇ ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਅਕਸਰ ਹੀ ਇੱਕ ਸਵਾਲ ਉੱਠਦਾ, ਵੀਰੇ ਤੁਸੀਂ ਕਦੀ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਤਾਂ ਨਹੀਂ ਕੀਤਾ?
ਨਹੀਂ ਵੀਰ, ਮੈਂ ਕਦੇ ਕੋਈ ਨਸ਼ਾ ਨਹੀਂ ਕੀਤਾ। ਮੈਨੂੰ ਤਾਂ ਜਿੰਮ ਦਾ ਵੀ ਬੜਾ ਸ਼ੌਂਕ ਸੀਗਾ।
ਅੱਛਾ ਜੀ।
ਮੈਂ ਤਾਂ ਕੋਈ ਗਲਤ ਚੀਜ਼ ਵੀ ਨਹੀਂ ਸੀ ਖਾਂਦਾ।
ਅੱਛਾ ਜੀ।
ਮੈਂ ਹਮੇਸ਼ਾ ਮੇਰੇ ਘਰਦਿਆਂ ਦੀ ਨਿਗਾਹ 'ਚ ਹਾਂ। ਮੇਰੇ ਘਰਦਿਆਂ ਨੂੰ ਮੇਰੇ 'ਤੇ ਪੂਰਾ ਯਕੀਨ ਹੈ ਵੀ ਮੈਂ ਕਦੇ ਕੋਈ ਗਲਤ ਕਦਮ ਨਹੀਂ ਉਠਾ ਸਕਦਾ।
ਜੀ। ਕੋਈ ਕੰਮ ਵੀ ਕਰਦੇ ਸੀ ਜਾਂ ਫਿਰ ਅਜੇ ਸਟੱਡੀ ਕਰਕੇ ਹਟੇ ਤੁਸੀਂ ਵੀਰੇ?
ਮੈਂ ਅਜੇ ਪਲੱਸ ਟੂ ਕੀਤੀ ਸੀ ਜੀ।
ਇਹ ਉਦੋਂ ਹੀ ਪ੍ਰੋਬਲਮ ਆਉਣ ਲੱਗ ਗਈ?
ਉਹ ਤੋਂ ਕੁਝ ਮਹੀਨੇ ਬਾਅਦ।
ਅੱਛਾ ਜੀ।
ਹਾਂਜੀ, ਮੇਰਾ ਜਿਹੜੀ ਮੈਂ ਰੋਟੀ ਖਾਂਦਾ ਸੀ ਉਹ ਰੋਟੀ ਪਚਦੀ ਨਹੀਂ ਸੀ, ਉਲਟੀ ਆ ਜਾਂਦੀ ਸੀ ਉਸੇ ਵੇਲੇ।
ਹੂੰ।
ਸਾਹ ਰੁਕਣਾ ਸ਼ੁਰੂ ਹੋ ਗਿਆ, ਖਾਂਸੀ ਵੀ ਆਉਂਦੀ ਸੀ, ਬੜੀ ਤਕਲੀਫ ਹੁੰਦੀ ਸੀ।
ਠੀਕ। ਜਿਹੜੇ ਦਾਨੀ ਸੱਜਣ ਤੁਹਾਨੂੰ ਹੁਣ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਨੇ, ਕੀ ਅਪੀਲ ਕਰਨੀ ਚਾਹੁੰਦੇ ਕਿ ਤੁਹਾਡੀ ਸਹਾਇਤਾ ਹੋ ਜੇ ਵੀਰ ਜੀ?
ਵੀਰ ਮੇਰਾ ਨਾ, ਮੈਂ ਬੜਾ ਟਾਈਮ ਹੋ ਗਿਆ, ਮੈਂ ਬੜੀ ਤਕਲੀਫ 'ਚ ਹਾਂ। ਤੀਸਰਾ ਮਹੀਨਾ ਚੱਲਣ ਡਿਆ, ਬੜੀ ਤਕਲੀਫ ਹੋਣ ਡਈ ਹੈ।
ਜੀ।
ਜਦੋਂ ਗੁਰਦੇ ਸਾਫ਼ ਕਰਦੇ ਆ, ਬੜੀਆਂ ਵੱਡੀਆਂ ਸੂਈਆਂ ਲਾਉਂਦੇ ਆ ਮੇਰੇ ਪ੍ਰਾਈਵੇਟ ਪਾਰਟ ਦੇ ਲਾਗੇ, ਦੋਨੋਂ ਸਾਈਡ 'ਤੇ ਬੜਾ ਦਰਦ ਹੁੰਦਾ, ਮੈਂ ਬੜਾ ਰੋਂਦਾ ਉੱਥੇ।
ਓ ਓ
ਮੇਰਾ ਇਲਾਜ ਕਰਾ ਦਿਓ, ਮੈਨੂੰ ਠੀਕ ਕਰਵਾ ਦਿਓ, ਪਹਿਲੋਂ ਵਰਗਾ ਕਰ ਦਿਓ।
ਜੀ। ਤੁਸੀਂ ਵੇਖ ਸਕਦੇ ਹੋ ਕਿ ਉਸ ਵੀਰ ਨੇ ਭਰੇ ਮਨ ਨਾਲ ਦੱਸਿਆ ਕਿ ਕਿਵੇਂ ਜਦੋਂ ਡਾਇਲਸਿਸ ਹੁੰਦੀ ਹੈ ਤਾਂ ਕਿਹੜੀਆਂ ਤਕਲੀਫਾਂ ਦਾ ਉਸ ਨੂੰ ਸਾਹਮਣਾ ਕਰਨਾ ਪੈਂਦਾ। ਸੋ ਪੰਜਾਬ ਦੇ ਵਿੱਚ ਬੜੇ ਦਾਨੀ ਵੀਰ ਨੇ, ਦਾਨੀ ਸੱਜਣ ਨੇ, ਜਿਹੜੇ ਸਮੇਂ-ਸਮੇਂ ਤੇ ਅਜਿਹੇ ਗਰੀਬ ਪਰਿਵਾਰਾਂ ਦੀ ਲੋੜਵੰਦ ਮਦਦਗਾਰਾਂ ਦੀ ਮਦਦ ਕਰਦੇ ਹਨ। ਦੋਸਤੋ, ਇਹ ਹਨ ਅਸਲ ਲੋੜਵੰਦ।
ਇਹ ਹਨ ਅਸਲ ਲੋੜਵੰਦ, ਜਿੱਥੇ ਅਸੀਂ ਇਸ ਵੇਲੇ ਖੜੇ ਆ। ਤਰਨਤਾਰਨ ਹਲਕੇ ਦਾ ਪਿੰਡ ਹੈ ਸੋਹਲ ਅਤੇ ਮਹਿਜ਼ ਬਾਈ ਸਾਲ ਦਾ ਇਹ ਨੌਜਵਾਨ ਜਿਹੜਾ ਅੱਜ ਮੰਜੇ ਤੇ ਰਿੜਕ ਰਿਹਾ। ਆਹ ਹਾਲਾਤ ਨੇ ਸਾਡੇ ਪੰਜਾਬ ਦੇ ਵਿੱਚ ਨੌਜਵਾਨਾਂ ਦੇ, ਲੋਕਾਂ ਦੇ, ਕਿ ਜਿਹੜਾ ਘਰ ਦੇ ਹਾਲਾਤਾਂ ਤੋਂ ਲੜਦਾ ਹੋਇਆ ਅੱਜ ਇੱਕ ਬਿਮਾਰੀ ਦੇ ਨਾਲ। ਔਰ ਵੱਡੀ ਗੱਲ ਇਹ ਹੈ ਕਿ ਕੋਈ ਨਸ਼ਾ ਵੀ ਨਹੀਂ ਕਰਦਾ। ਇੱਥੇ ਕਿਸਮਤ ਦੀ ਮਾਰ ਵੱਜੀ ਹੈ, ਕਹਿ ਸਕਦੇ ਹਾਂ ਕੁਦਰਤ ਦੀ ਮਾਰ ਵੱਜੀ ਹੈ, ਕੋਈ ਕਿਸਮਤ, ਕੋਈ ਕਰਮਾਂ ਦਾ ਲੈਣਾ ਦੇਣਾ ਅੱਗੇ ਆ ਗਿਆ, ਜਿਸ ਦੇ ਕਾਰਨ ਜਿਹੜਾ ਅੱਜ ਉਹ ਵੀਰ ਇੰਨੀ ਤਕਲੀਫ 'ਚ ਆ। ਆਪਾਂ ਉਸ ਵੀਰ ਦੇ ਅ, ਜਿਹੜਾ ਭਰਾ ਹੈ, ਉਹਨਾਂ ਨੂੰ ਪੁੱਛਦੇ ਹਾਂ ਕਿ ਕੋਈ ਗੂਗਲ ਪੇ ਵਾਲਾ ਜੇ ਉਹਨਾਂ ਦਾ ਨੰਬਰ ਹੋਵੇ ਕੋਈ, ਜਿਸ ਤੇ ਇਹਨਾਂ ਨਾਲ ਸੰਪਰਕ ਹੋ ਸਕੇ, ਉਹ ਤੁਹਾਨੂੰ ਦੱਸ ਸਕਣ। ਸੰਪਰਕ ਹੋਣ ਤੋਂ ਬਾਅਦ ਭਾਵੇਂ ਤੁਸੀਂ ਘਰੇ ਆ ਕੇ ਵੇਖ ਲਓ। ਆਹ ਹਾਲਾਤ ਨੇ ਉਸ ਪਰਿਵਾਰ ਦੇ। ਮਾਂ ਰੋ ਰਹੀ ਹੈ, ਦਾਦੀ ਵੀ ਰੋ ਰਹੀ ਹੈ, ਕਿਉਂਕਿ ਤਿੰਨ ਮਹੀਨਿਆਂ ਤੋਂ ਉਹਨਾਂ ਦਾ ਬੱਚਾ ਜਿਹੜਾ, ਪੁੱਤਰ ਜਿਹੜਾ, ਉਹ ਇਸ ਵਕਤ ਮੰਜੇ ਤੇ ਹੈ ਤੇ ਉਹ ਵਿਰਕ ਰਿਹਾ ਹੈ ਕਿ ਮੇਰਾ ਇਲਾਜ ਹੋ ਜੇ। ਵੀਰ ਜੀ, ਕੋਈ ਆਪਣਾ ਨੰਬਰ, ਫੋਨ ਨੰਬਰ ਸਾਂਝਾ ਕਰ ਦਿਓ ਤਾਂ ਜੋ ਜਿੰਨੇ ਵੀ ਵੀਰ ਵੇਖ ਰਹੇ ਨੇ ਤੁਹਾਡੀ ਕੋਈ ਸਹਾਇਤਾ ਕਰ ਸਕਣ।
ਹਾਂਜੀ, ਮੇਰੇ ਪਿਤਾ ਜੀ ਦਾ ਨੰਬਰ ਆ ਜੀ ਅਠਾਸੀ ਉਨਤਾਲੀ ਅਠਾਰਾਂ ਸਤਾਈ ਇਕਿਆਸੀ।
ਜੀ।
ਉੱਤੇ ਗੂਗਲ ਪੇ ਚੱਲਦਾ ਵਾ। ਮੈਂ ਇੱਕ ਵਾਰ ਫਿਰ ਦੱਸ ਦਿੰਦਾ, ਅਠਾਸੀ ਉਨਤਾਲੀ ਅਠਾਰਾਂ ਸਤਾਈ ਇਕਿਆਸੀ।
ਜੀ।
ਅਤੇ ਉੱਤੇ ਹੀ ਆਪਾਂ ਮਤਲਬ ਕਿ ਫੋਨ ਲਾ ਕੇ ਤੁਸੀਂ ਪੁੱਛ ਸਕਦੇ, ਜਾਣਕਾਰੀ ਲੈ ਸਕਦੇ ਜੀ।
ਜੀ ਜੀ ਬਿਲਕੁਲ, ਅ, ਇਹ ਪਰਿਵਾਰ ਨੇ ਆਪਣਾ ਦਰਦ ਦੱਸਿਆ। ਤੁਸੀਂ ਜਰੂਰ ਜਿਹੜਾ ਪਰਿਵਾਰ ਦੇ ਨਾਲ ਸੰਪਰਕ ਕਰਕੇ ਇਹਨਾਂ ਦੀ ਸਹਾਇਤਾ ਕਰਿਓ ਤੇ ਬਣੇ ਰਹੋ ਸਾਡੇ ਨਾਲ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Punjab now T V U S A, Tarn Taran.